ਕਰ ਸਕਦੇ ਆ।
ਹਾਂਜੀ।
ਉਹ ਨਾ ਗੱਲ ਕਰਦੀ ਆ ਨਾ ਹੋਰ। ਬਾਕੀ ਇੱਥੇ ਜਿਹੜੀ ਆ ਇਹਦਾ ਜਿੱਦਾਂ ਭਰਾ ਮੁੱਕ ਗਿਆ ਆ, ਮਾਂ ਮੁੱਕ ਗਈ ਆ, ਭਰਜਾਈ ਨੇ ਕਣੀ ਕੁੱਟ-ਕੁੱਟ ਕੇ ਬਾਹਰ ਕੱਢ ਦਿੱਤੀ ਆ।
ਹਾਂਜੀ। ਇਹ ਕਦੋਂ ਕਦੀ ਇੱਥੇ ਰਹਿੰਦੇ ਆ?
ਕਦੋਂ ਕਦੀ ਰਹਿੰਦੀ ਆ ਇੱਥੇ ਭਾਜੀ? ਲੌਕਡਾਊਨ ਤੇ।
ਲੌਕਡਾਉਨ ਦੀ?
ਹੋਰ ਮੈਨੂੰ ਮੈਂ ਦਸ ਤਰੀਕ ਦਾ ਇੱਥੇ ਐਂ ਡਿਊਟੀ ਜੁਆਇਨ ਕੀਤੀ, ਮੈਂ ਉਦਣ ਦਾ ਕਰੀ ਆ।
ਵਾਹਿਗੁਰੂ।
ਮੈਂ ਕਿਹਾ ਚੱਲ ਇਹਦਾ ਆਪਰੇਸ਼ਨ ਹੋ ਜੂ। ਬਾਬਾ ਜੀ ਰੋਜ਼ ਵੱਜਦੀ ਆ ਇੱਥੇ ਗੱਡੀਆਂ 'ਚ ਤੇ ਇੱਥੇ ਥੜੀ ਤੇ ਸੌਂਦੀ ਤਾਂ ਥੱਲੇ ਡਿੱਗ ਪੈਂਦੀ ਆ।
ਹੋਰ ਠੀਕ ਆ ਵੀਰ ਜੀ? ਸਤਿ ਸ਼੍ਰੀ ਅਕਾਲ ਭਰਾ ਜੀ, ਹੋਰ ਠੀਕ ਠਾਕ ਸਿਹਤਾਂ?
ਤੁਹਾਡੀ ਵੀਡੀਓ ਦੇਖੀ ਤੇ ਬਾਬਾ ਜੀ।
ਹਾਂਜੀ, ਚਲੋ thank ਯੂ, ਧੰਨਵਾਦ ਤੁਹਾਡਾ ਜੀ। ਆਜੋ। ਹੋਰ ਠੀਕ ਠਾਕ ਵੀਰ ਜੀ? ਇਹ ਮਾਤਾ?
ਹਾਂ, ਬਹੁਤ ਔਖੀ ਇੱਥੇ ਰਹਿੰਦੀ ਰਹੀ ਆ, ਇੱਥੇ ਹੀ ਸੌਂਦੀ ਆ ਤੇ ਥੱਲੇ ਡਿੱਗ ਪੈਂਦੀ। ਹੁਣ ਉਹ ਥੜੀਆਂ ਕੱਟ ਪਟਾਉਣ ਲੱਗੇ ਆ, ਬਹੁਤ ਗਾਲਾਂ ਕੱਢਦੀ ਸੀ।
ਅੱਛਾ ਜੀ। ਹਾਂ,
ਠੀਕ ਆ, ਅੱਖਾਂ ਅੱਖਾਂ ਦਾ ਆਪਰੇਸ਼ਨ ਕਰਾਉਣਾ।
ਕਹਿੰਦੇ ਆ। ਆ ਬੰਦ ਕਰਿਓ ਮਾੜੀ ਲਾਈਟ ਬੰਦ ਕਰ ਲਓ।
ਇੱਧਰ ਮੈਂ ਕਰ ਦਿੰਦਾ, ਲਾਈਟ ਕਰਦੀ ਮੈਂ।
ਨਹੀਂ ਮਾਤਾ ਜੀ, ਸਤਿ ਸ਼੍ਰੀ ਅਕਾਲ।
ਡਾਕਟਰ ਆ ਅੱਖਾਂ ਵਾਲੇ ਜਿਹੜੇ ਗੱਲ ਕਹਿੰਦੇ ਸੀਗੇ।
ਹੋਰ ਮਾਤਾ ਜੀ ਠੀਕ ਠਾਕ ਜੀ?
ਹਾਂਜੀ।
ਕੀ ਨਾਮ ਮਾਤਾ ਜੀ ਤੁਹਾਡਾ?
ਮੇਰਾ ਨਾਂ ਬੇਬੀ।
ਅੱਛਾ, ਬੇਬੀ ਆ।
ਹਾਂਜੀ।
ਤੇ ਕਿਹੜਾ ਪਿੰਡ ਆਪਣਾ?
ਮਨਰੋਸ।
ਹਾਂਜੀ।
ਮਨਰੋਸ।
ਜਲੰਧਰ ਹੀ ਮੰਨ ਲਓ।
ਚੱਕੀ।
ਅੱਛਾ ਅੱਛਾ।
ਚੱਕੀ ਆ ਆਟੇ ਦੀ।
ਅੱਛਾ, ਹੋਰ ਸੁਣਾਓ, ਠੀਕ ਠਾਕ ਸਿਹਤਾਂ?
ਹਾਂਜੀ।
ਹਾਂ, ਤੇ ਮਾਤਾ ਮੇਰੀ ਦਾ ਨਾਂ ਕੀ ਆ?
ਹਾਂ।
ਨਾਂ ਕੀ ਮੇਰੀ ਮਾਤਾ ਦਾ?
ਮੈਨੂੰ ਨਹੀਂ ਪਤਾ।
ਨਹੀਂ, ਨਾਂ ਤੇ ਮੇਰੀ ਮਾਂ ਦਾ ਪਤਾ ਹੀ ਆ।
ਨਹੀਂ।
ਇਹ ਮਨਹੌਸ ਪਿੰਡ ਕਿੱਥੇ ਕੁ ਪੈਂਦਾ ਵੀਰ ਜੀ? ਮਨਹੌਸ ਪਿੰਡ ਦੱਸਦੇ ਆ। ਕਿ- ਕਿੱਥੇ ਗਿਆ ਵੀਰ ਜੀ? ਹਾਂ, ਆ ਜਾ ਮਾਤਾ, ਆਪਾਂ ਬਾਹਰ ਬਹਿੰਦੇ ਆ। ਮੈਂ ਤੇਰਾ ਪੁੱਤ ਵਾਂ, ਤੈਨੂੰ ਲੈਣ ਆਇਆ ਵਾਂ, ਠੀਕ ਆ? ਹਾਂ, ਅਰੇ ਇੱਥੇ ਬਹਿੰਦੇ ਆਪਾਂ, ਬਾਹਰ ਬਹਿੰਦੇ ਆ। ਜਾ ਆ ਜਾ। ਏਦਾਂ ਨਹੀਂ ਕਰੀਦਾ ਹੁੰਦਾ, ਆਖੇ ਲੱਗੀ ਜਾਂਦਾ ਵਾ।
ਨਹੀਂ, ਮੈਂ ਨਹੀਂ ਜਾਣਾ।
ਹੈਂ?
ਮੈਂ ਨਹੀਂ ਜਾਣਾ।
ਨਹੀਂ ਜਾਣਾ?
ਨਹੀਂ ਜਾਣਾ।
ਕਤ ਨਹੀਂ ਵ- ਨਾ ਜਾਇਓ ਤਾਂ ਨਾ, ਆਪਾਂ ਇੱਥੇ ਆ ਪੌੜੀਆਂ 'ਚ ਬਹਿੰਦੇ, ਮੈਂ ਵੀ ਤੁਹਾਡੇ ਨਾਲ ਬਹਿਣਾ।
ਨਹੀਂ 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 ਨਹੀਂ।
ਹੂੰ। ਇਹ ਵੀ ਜੀ ਮਨਹੌਸ ਪਿੰਡ ਦੱਸਦੇ, ਮਨਹੌਸ ਪਿੰਡ ਹੈਗਾ ਤੁਹਾਡੇ ਲਾਗੇ? ਕਿੰਨਾ ਕੁ ਦੂਰ ਪੈਂਦਾ ਇੱਥੋਂ?
ਇਹ ਲਾਗੇ ਹੀ ਆ।
ਨਹੀਂ, ਮਨਹੌਸ ਪਿੰਡ ਦੱਸਦੇ ਆ।
ਮਨੋਜ ਦੀ ਰੂਬੀ ਰੂਬੀ ਹਸਪੀਟਲ ਹੈ ਕੋਈ, ਉੱਥੇ ਅੱਖਾਂ ਦਾ ਆਪਰੇਸ਼ਨ ਹੋਣਾ ਹੀ ਇਹਦਾ।
ਨਹੀਂ, ਆਪਰੇਸ਼ਨ ਤੇ ਮੈਂ ਮੰਨਦਾ ਅੱਖਾਂ ਦਾ ਹੋਣਾ ਵਾ। ਇਹ ਕੌਣ ਵਾ, ਕਿੱਥੋਂ ਆ?
ਇਹ ਬਾਬਾ ਜੀ ਦਾਦੇ ਇੱਥੇ ਹੀ ਆ ਜਿੱਦਾਂ ਰਹਿੰਦੀ ਤੇ ਮਾਡਲ ਟਾਊਨ ਹੈ ਜਿੱਦਾਂ ਇਹਨਾਂ ਦੇ ਰਿਸ਼ਤੇਦਾਰ।
ਅੱਛਾ ਜੀ।
ਇਹਦੀ ਭੈਣ ਜਿਹੜੀ ਆ ਉਹ ਹੁਸ਼ਿਆਰਪੁਰ ਆ।
ਅੱਛਾ ਜੀ।
ਉਹਨੂੰ ਰੋਜ਼ ਫੋਨ ਕਰੀਦਾ, ਉਹ ਕਹਿੰਦੀ ਸਾਡਾ ਨਹੀਂ ਇਹਦੇ ਨਾਲ ਕੋਈ ਲਿੰਕ ਨਹੀਂਗਾ। ਤੇ ਮੇਰੇ ਨਿਆਣੇ ਕਹਿੰਦੇ ਵੀ ਅਸੀਂ ਕੀ ਕਰੇ ਕਰ ਸਕਦੇ ਆ।
ਅੱਛਾ ਜੀ। ਹਾਂਜੀ।
ਉਹ ਨਾ ਗੱਲ ਕਰਦੀ ਆ ਨਾ ਹੋਰ। ਬਾਕੀ ਇੱਥੇ ਜਿਹੜੀ ਆ ਇਹਦਾ ਜਿੱਦਾਂ ਭਰਾ ਮੁੱਕ ਗਿਆ ਆ, ਮਾਂ ਮੁੱਕ ਗਈ ਆ, ਭਰਜਾਈ ਨੇ ਕਣੀ ਕੁੱਟ-ਕੁੱਟ ਕੇ ਬਾਹਰ ਕੱਢ ਦਿੱਤੀ ਆ।
ਹਾਂਜੀ। ਇਹ ਕਦੋਂ ਕਦੀ ਇੱਥੇ ਰਹਿੰਦੇ ਆ?
ਕਦੋਂ ਕਦੀ ਰਹਿੰਦੀ ਆ ਇੱਥੇ ਭਾਜੀ?
ਉਹ ਲੌਕਡਾਉਨ
ਲੌਕਡਾਉਨ ਤੇ।
ਲੌਕਡਾਉਨ ਦੀ?
ਹੋਰ ਮੈਨੂੰ ਮੈਂ ਦਸ ਤਰੀਕ ਦਾ ਇੱਥੇ ਐਂ ਡਿਊਟੀ ਜੁਆਇਨ ਕੀਤੀ, ਮੈਂ ਉਦਣ ਦਾ ਕਰੀ ਆ।
ਵਾਹਿਗੁਰੂ।
ਮੈਂ ਕਿਹਾ ਚੱਲ ਇਹਦਾ ਆਪਰੇਸ਼ਨ ਹੋ ਜੂ। ਬਾਬਾ ਜੀ ਰੋਜ਼ ਵੱਜਦੀ ਆ ਇੱਥੇ ਗੱਡੀਆਂ 'ਚ ਤੇ ਇੱਥੇ ਥੜੀ ਤੇ ਸੌਂਦੀ ਤਾਂ ਥੱਲੇ ਡਿੱਗ ਪੈਂਦੀ ਆ।
ਰੋਜ਼ ਪਹਿਲਾਂ ਆਟੋ 'ਚ ਵੱਜੀ ਇੱਕ ਦਿਨ, ਇੱਕ ਦਿਨ ਸਾਈਕਲ 'ਚ ਵੱਜੀ, ਰੋਜ਼ ਡਿੱਗਦੀ ਆ। ਕੱਲ੍ਹ ਪੁੱਛ ਲਓ ਸਾਰੇ ਜਾਣਿਆਂ ਨੂੰ, ਕੱਲ੍ਹ ਪੁੱਛੋ, ਇੱਥੇ ਥੜੀ ਤੋਂ ਤੈਰ ਕਰਦੀ ਥੱਲੇ ਡਿੱਗੀ, ਝੋਕ ਲੱਗ ਜਾਂਦੀ ਆ, ਰਾਤ ਨੂੰ ਨੀਂਦ ਨਹੀਂ ਆਉਂਦੀ।
ਤੇ ਫਿਰ ਅ, ਤੇ ਰੋਟੀ ਪਾਣੀ ਫਿਰ ਕਿੱਥੋਂ ਖਾਂਦੇ?
ਰੋਟੀ ਪਾਣੀ ਇੱਕ ਸਾਡਾ ਸਟਾਫ।
ਆ ਬੰਦ ਕਰ ਦਿਓ ਲਾਈਟ ਬੰਦ, ਆ ਪੱਖਾ ਬੰਦ ਕਰ ਦਿਓ।
ਪੱਖਾ ਬੰਦ ਕਰ। ਸਾਡਾ ਸਾਡਾ ਸਟਾਫ ਦੇ ਆ, ਉਹ ਲੈ ਆਉਂਦੇ ਆ ਕੋਈ।
ਨਹੀਂ, ਰੋਟੀ ਪਾਣੀ ਕਿੱਥੋਂ ਖਾਂਦੇ? ਅੱਛਾ, ਤੇ ਸੌਂਦੇ?
ਬਾਕੀ ਇੱਕ ਸੌਂਦੀ ਇੱਥੇ ਹੀ ਥੜੀਆਂ ਤੇ, ਤੁਹਾਨੂੰ ਕਿਹਾ ਆ ਬਿਸਤਰਾ ਹੈਗਾ।
ਤੇ ਜਦੋਂ ਆ ਹੁਣ ਕੱਪੜੇ ਕੁਪੜੇ ਪਾਏ, ਨਹਾਉਂਦੀ ਧੋਂਦੀ ਕਿੱਥੇ?
ਉੱਥੇ ਬੱਸ ਅੱਡੇ ਤੇ ਦੂਜੇ ਦਿਨ ਲਾਉਂਦੇ।
ਬੱਸ ਅੱਡੇ ਨਹਾ ਧੋਂਦੇ ਆ। ਕੱਪੜੇ ਕੁਪੜੇ ਕੋਈ ਦੇ ਦਿੰਦਾ ਹੋਊਗਾ?
ਕੱਪੜੇ ਹੈਗੇ ਆ, ਹਾਂਜੀ, ਕੱਪੜੇ ਤਾਂ ਬਹੁਤ ਢੇਰ ਲੱਗਾ ਪਿਆ।
ਅੱਛਾ, ਕੋਈ ਦੇ ਦੂ ਦਿੰਦਾ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਜਾਂਦੇ ਕਿੱਥੇ ਤੁਸੀਂ? ਕਹਿੰਦੇ ਵੀ ਕਈ ਆ ਵਿੱਚੋਂ ਚੱਲ ਜਾਂਦੇ, ਕਿੱਥੇ ਚੱਲ ਜਾਂਦੇ?
ਇੱਥੇ ਮਾਡਲ ਟਾਊਨ ਚਲ ਜਾਂਦੀ ਆ, ਉੱਦਾਂ ਇੱਥੇ ਦਰਜੀ ਆ ਕੋਈ, ਉਹਦੇ ਕੋਲ ਚਲ ਜਾਂਦੀ ਆ।
ਅੱਛਾ, ਕੋਈ ਮੰਗਣ ਮੰਗਣ ਚੱਲ ਜਾਂਦੇ ਆ?
ਹਾਂ, ਮੰਗਦੀ ਆ ਦਸ ਦਸ ਰੁਪਈਏ।
ਹੂੰ। ਨਹੀਂ, ਘਰ ਘਰ ਪਰਿਵਾਰ ਚ ਕੌਣ ਕੌਣ ਆ ਤੁਹਾਡੇ?
ਮੇਰੇ ਹੈ ਨਹੀਂ ਨਾ ਮੇਰੀ ਮਾਂ ਨਾ ਮੇਰਾ ਪਾ ਆਇਆ।
ਅੱਛਾ, ਨਾ ਮਾਂ ਨਾ ਭਰਾ। ਤੇ ਇਹ ਬੱਚੇ?
ਮਰ ਗਏ ਆ।
ਬੱਚੇ ਤੁਹਾਡੇ?
ਬੱਚੇ ਨਹੀਂ ਹੈ।
ਨਹੀਂ ਮੇਰੀ
ਵਿਆਹ ਨਹੀਂ ਹੋਇਆ। ਤੇ ਮੈਂ ਮਾਤਾ ਤੇਰਾ ਬੱਚਾ ਹੀ ਆ, ਮੇਰੀ ਮਾਂ ਨਹੀਂ ਬਣਨਾ? ਬਣਨਾ ਨਾ ਮੇਰੀ ਮਾਂ? ਕਿਉਂ ਮੇਰੀ ਮਾਂ ਕਿਉਂ ਨਹੀਂ ਬਣਨਾ ਹੈ? ਮੇਰੀ ਮਾਂ ਬਣਨਾ ਵਾ।
ਜਾਣਾ ਪਊਗਾ।
ਬੁਖਾਰ ਵੀ ਲੱਗਦਾ ਥੋੜਾ ਥੋੜਾ ਹਨਾ, ਬੁਖਾਰ ਹੈਗਾ। ਚਲਾ ਮੈਂ ਪੱਖੀ ਝੱਲਦਾ ਮਾਤਾ ਨੂੰ।
ਨਹੀਂ, ਮੈਂ ਨਹੀਂ ਉੱਠਣਾ,
ਚੱਲ ਉੱਠ ਫਿਰ, ਉੱਠ। ਉੱਠ
ਮੇਰੀ ਗੱਲ
ਮੈਂ ਨਹੀਂ ਜਾਣਾ, ਮੈਂ ਨਹੀਂ ਆਇਆ, ਮੈਂ
ਮੇਰੀ ਮਾਂ ਨੀ ਚੰਗੇ ਨਹੀਂ।
ਮਾਤਾ, ਦੇਖ ਦੇਖ, ਨਾਲੇ ਤੇਰਾ ਆਪਰੇਸ਼ਨ ਹੋ ਜੂ, ਮੈਂ ਤੈਨੂੰ ਕਹਿਣ ਡਿਆ।
ਨਹੀਂ,
ਦੋ ਦਿਨ, ਦੋ ਦਿਨ, ਤੀਜੇ ਦਿਨ ਇਹ ਤਿਆਰ
ਨਹੀਂ, ਮੈਂ ਨਹੀਂ ਆਣਾ, ਨਹੀਂ
ਅੱਖ- ਅੱਖਾਂ ਤੋਂ ਦਿਖਦਾ ਨਹੀਂ?
ਹੋਇਆ।
ਨਹੀਂ ਨਹੀਂ
ਹਾਂ, ਬਹੁਤ ਘੱਟ ਦੀਂਦਾ ਆ, ਤਾਈਓ ਵੱਜਦੀ ਆ ਇੱਥੇ ਆਟੋ 'ਚ।
ਅੱਛਾ,
ਆਪਰੇਸ਼ਨ ਹੋ ਜੂਗਾ, ਸਹੀ ਹੋ ਜੂਗੀ।
ਵਾਹਿਗੁਰੂ।
ਨਹੀਂ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ,
ਮਾਤਾ ਜੀ ਇਦਾਂ ਨਹੀਂ ਕਰਨਾ ਹਨਾ ਤੇ ਵਾਹਿਗੁਰੂ।
ਨਹੀਂ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਂ ਲੱਤ ਛੱਡੋ,
ਜਾਣਾ ਨਹੀਂ, ਨਹੀਂ ਭੱਜਦੀ, ਨਹੀਂ ਭੱਜਦੀ।
ਉਹ ਫੜੀ ਇਹਨੂੰ ਜਾਣ।
ਆਵੇ ਹੌਲੀ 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 ਉਤਰ ਜਾ, ਹੌਲੀ ਹੌਲੀ।
ਧਿਆਨ ਨਾਲ।
ਹਾਂ ਠੀਕ ਹੈ।
ਮੈਂ ਨਹੀਂ ਜਾਣਾ,
ਨਾ ਜਾਇਓ, ਨਾ ਜਾਇਓ, ਨਾ ਜਾਇਓ, ਨਾ ਜਾਇਓ, ਨਾ ਜਾਇਓ। ਆਪਾਂ ਕਿਤੇ ਨਹੀਂ ਜਾਣਾ, ਠੀਕ ਆ?
ਮਾਤਾ ਦੇਖ ਲੈ।
ਚੁੱਪ ਰਹੋ ਤੁਸੀਂ, ਨਾ ਜਾਇਓ।
ਮੈਂ ਨਹੀਂ ਜਾਣਾ।
ਗੱਲ ਨਹੀਂ ਵੀ ਇਹਦਾ ਕੌਣ ਆ ਪਰਿਵਾਰ ਚ, ਕੌਣ ਵਾ? ਇਹਨਾਂ ਦਾ ਵਿਆਹ ਹੋਇਆ ਸੀ ਇਹਨਾਂ ਦਾ?
ਨਹੀਂ ਨਹੀਂ, ਅਨਮੈਰਿਡ।
ਓਕੇ, ਅਨਮੈਰਿਡ ਆ। ਤੇ ਕੋਈ ਇਹਨਾਂ ਦਾ ਕੋਈ ਹੋਰ ਕੋਈ ਵਾਰਸ ਇਹਨਾਂ ਦਾ ਕੋਈ?
ਆ ਬਾਬਾ ਇਹ ਸਾਡੀ ਆ ਹਰੀ ਕੇ ਪੱਤਨ ਦੇ ਕੋਲ ਆ, ਮਰਹਾਣਾ ਪਿੰਡ ਆ ਜੀ। ਹਾਂਜੀ, ਚਲੋ ਧੰਨਵਾਦ ਜੀ ਤੁਹਾਡਾ। ਆ ਬਾਬਾ ਰਤਨਦੇਵ ਸੇਵਾ ਸੁਸਾਇਟੀ ਹੈ ਜੀ, YouTube ਆ ਉੱਤੇ, ਠੀਕ ਹੈ ਜੀ।
ਪੈਸੇ ਮੰਗਾਏ ਆ।
ਹਾਂ, ਅੱਛਾ ਅੱਛਾ, YouTube ਤੇ ਆਪਣਾ ਚੈਨਲ ਹੈਗਾ ਵਾ, ਅਨਾਥ ਆਸ਼ਰਮ ਆਪਣਾ।
ਬੀਬੀ ਦੇ ਪੈਸੇ
ਹਾਂਜੀ,
ਪੈਸੇ ਕਹਿੰਦੇ ਬੀਬੀ ਦੇ ਪੈਸੇ ਜਿਹੜੇ ਮਾੜੇ ਮੋੜੇ ਹੋਣੇ ਆ, ਸੌ ਆ, ਹੈ ਨਹੀਂ, ਉਹ ਤਾਂ ਬਟੂਏ ਚ ਹੀ ਆ।
ਕਿੱਥੇ
ਅੱਛਾ, ਮਾ- ਮਾਤਾ ਦਾ ਪਰਸ ਹੈ।
ਹੋਰ ਵੀ ਪੈਸੇ ਹੈਗੇ ਇਹਦੇ ਉੱਥੇ ਕਿਸੇ ਕੋ ਪਏ ਆ, ਉਹ ਚੱਕ ਕੇ ਆਪਾਂ ਕਿਸੇ ਦਿਨ
ਹੈਗੇ ਪੈਸੇ ਪੂਸੇ ਹੋਰ ਵੀ ਕੋਈ ਪੈ ਗਏ ਹੈਗੇ ਆ।
ਸੇਵਾ
ਵਿੱਚ ਹੈਗੇ ਦਸ ਵੀਹ ਰੁਪਏ ਉਹਦੇ ਵਿੱਚ ਹੋਣੇ ਆ।
ਇਹਨੂੰ ਲੋਕਾਂ ਨੇ ਦਸ ਦਸ ਵੀਹ ਵੀਹ ਰੁਪਏ ਇਕੱਠੇ ਕਰਕੇ ਦਿੱਤੇ ਨੇ ਹਨਾ ਇਹਨੂੰ।
ਹਾਂ, ਲੋਕਾਂ ਨੇ ਦਿੱਤੇ। ਹਾਂਜੀ ਹਾਂਜੀ ਹਾਂਜੀ
ਪਰ ਇਹ ਪੈਸਾ ਕਦੀ ਵੀ ਨਹੀਂ, ਤੁਸੀਂ ਇੱਥੇ ਹੈਗੇ ਨਾ, ਕਦੀ ਕਿਸੇ ਨੂੰ ਪੈਸਾ ਨਾ ਦਿਓ।
ਹਾਂਜੀ
ਹੁਣ ਆ ਇੰਨੇ ਪੈਸੇ ਇਹਦੇ ਕੋਲ ਆ ਹਨਾ, ਪਰ ਇਹਦੇ ਵਾਸਤੇ ਕਾਗਜ਼ ਆ, ਠੀਕ ਹੈ ਜੀ।
ਹਾਂਜੀ। ਇੱਥੇ ਲੋਕੀ ਕੱਢਦੇ ਆ, ਲੋਕੀ ਕੱਢਦੇ ਬਾਬਾ ਜੀ।
ਇਹਨੂੰ ਜੇ ਦੇਣਾ ਵਾ ਕਿਸੇ ਨੂੰ, ਤੁਹਾਨੂੰ ਕੋਈ ਇਦਾਂ ਬੰਦਾ ਮਿਲਦਾ ਵਾ, ਉਹਨੂੰ ਰੋਟੀ ਆਪ ਖਵਾ ਦਿਓ ਉਹਨੂੰ, ਠੀਕ ਹੈ ਜੀ। ਜੇ ਜ਼ਿਆਦਾ ਕਰ ਸਕਦੇ ਉਹਨੂੰ ਨਵਾ ਧਵਾ ਦਿਓ। ਪੈਸੇ ਦਿੱਤੇ ਉਹਨਾਂ ਵਾਸਤੇ ਕੋਈ ਕੰਮ ਨਹੀਂ ਆ, ਪਤਾ ਨਹੀਂ ਸਵੇਰ ਦੀ ਹੋ ਸਕਦਾ ਭੁੱਖੀ ਵੀ ਹੋਵੇ, ਪਰ ਪੈਸੇ ਕੋਈ ਕੰਮ।
ਨਹੀਂ ਨਹੀਂ, ਖਲਾਈ ਰੋਟੀ ਮੈਂ ਖਲਾਈ ਬਾਬਾ ਜੀ।
ਕਈ ਮੇਰੇ ਕੋਲ ਐਵੇਂ ਦੇ ਹੁੰਦੇ ਆ ਕਿ ਦੋ ਦੋ ਤਿੰਨ ਤਿੰਨ ਦਿਨ ਤੋਂ ਭੁੱਖੇ ਹੁੰਦੇ ਆ, ਤੇ ਜਦੋਂ ਉਹਨਾਂ ਦੀ ਜੇਬਾਂ ਚੈੱਕ ਕਰੀਦੀ ਆ ਨਾ, ਪੰਜ ਪੰਜ ਹਜ਼ਾਰ ਰੁਪਏ ਨਿਕਲ ਆਉਂਦਾ ਉਹਨਾਂ ਦਾ।
ਬਾਬਾ ਜੀ, ਤੁਹਾਡੀ ਵੀਡੀਓ ਦੇਖੀ ਦੀ ਆ ਅਸੀਂ।
ਹਾਂਜੀ ਹਾਂ, ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ।
ਚਲੋ
ਹਾਂ, ਚਲੋ ਜਾਓ, ਚਲੋ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਜੀ।
ਮੈਂ ਤੁਹਾਨੂੰ ਨੰਬਰ ਇਹਨਾਂ ਦਾ ਸੈਂਡ ਕਰ ਦੂੰਗਾ ਤੁਹਾਡੇ ਵਾਲੇ ਨੰਬਰ।
ਹਾਂਜੀ, ਸੈਂਡ ਕਰ ਦਿਓ। ਆਵੇ ਹੋ ਗਈ ਰਿਲੈਕਸ, ਬਸ ਗੱਡੀ 'ਚ ਬਹਿਣ ਦੀ ਢੇਰ ਆ।